ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ hosla te ilaaj ਦੇ ਵਿੱਚ। ਅਸੀਂ ਅੱਜ ਫੇਰ ਆ ਗਏ ਹਾਂ ਕੁਝ ਦਸ ਨੁਕਤੇ ਲੈ ਕੇ ਜੋ ਤੁਹਾਨੂੰ ਬਹੁਤ ਹੀ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਣ ਜਾ ਰਹੇ ਹਨ। ਨੰਬਰ ਇੱਕ, ਜੇ ਤੁਹਾਡੇ ਚਿਹਰੇ ਤੇ ਮੁਹਾਸੇ ਜਾਂ ਪਿੰਪਲ ਹੈ ਤਾਂ ਤੁਸੀਂ ਇੱਕ ਚਮਚਾ ਹਲਦੀ ਦਾ ਲਓ, ਇੱਕ ਚਮਚਾ ਦਹੀਂ, ਇਸ ਦੀ ਇੱਕ ਪੇਸਟ ਬਣਾਓ ਤੇ ਰਾਤ ਨੂੰ ਲਗਾ ਕੇ ਪੰਦਰਾਂ ਤੋਂ ਦਸ ਮਿੰਟ ਰੱਖੋ, ਫਿਰ ਇਹਨਾਂ ਨੂੰ ਧੋ ਲਓ। ਤੁਸੀਂ ਵੇਖੋਗੇ ਤੁਹਾਡਾ ਚਿਹਰਾ ਬਹੁਤ ਚਮਕਦਾਰ ਬਣ ਜਾਵੇਗਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਚਿਹਰਾ ਗਲੋ ਕਰੇ ਤਾਂ ਤੁਸੀਂ ਇੱਕ ਚਾਰ ਚਮਚੇ ਦੁੱਧ ਦੇ ਤੇ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਲਾਓ ਤੇ ਇਸ ਨੂੰ ਚੰਗੀ ਤਰ੍ਹਾਂ ਪੇਸਟ ਬਣਾ ਕੇ ਆਪਣੇ ਚਿਹਰੇ ਤੇ ਲਗਾਓ। ਇਸ ਨਾਲ ਇਸ ਨਾਲ ਨਾਲ ਗਰਮੀ ਦੇ ਦਿਨਾਂ ਵਿੱਚ ਵਿੱਚ ਇਹ ਬਹੁਤ ਸਾਡੇ ਚਿਹਰੇ ਲਈ ਫਾਇਦੇਮੰਦ ਹੈ। ਨੰਬਰ ਤਿੰਨ, ਵਾਲਾਂ ਨੂੰ ਵਧਾਉਣ ਲਈ ਦੋ ਚਮਚੇ ਐਲੋਵੇਰਾ ਦਾ ਰਸ ਲਓ ਤੇ ਕੁਝ ਇਹਦੇ ਵਿੱਚ ਕੁਝ ਨਾਰੀਅਲ ਦਾ ਤੇਲ ਮਿਲਾ ਕੇ ਆਪਣੇ ਵਾਲਾਂ ਨੂੰ ਇੱਕ ਘੰਟਾ ਲਗਾ ਲਗਾਉਣ ਤੋਂ ਬਾਅਦ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲ ਲੰਬੇ ਹੋਣਗੇ ਤੇ ਮਜ਼ਬੂਤ ਵੀ ਹੋਣਗੇ। ਨੰਬਰ ਚਾਰ, ਪੇਟ ਦੀ ਗੈਸ ਲਈ ਇੱਕ ਚਮਚਾ ਭੁੰਨੀ ਹੋਈ ਜਵੈਣ ਵਿੱਚ ਕੁਝ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਮਿਰਚਾਂ ਲਓ ਤੇ ਇਸ ਨੂੰ ਗੁਨਗੁਨੇ ਪਾਣੀ ਨਾਲ ਪੀਣਾ ਸ਼ੁਰੂ ਕਰੋ। ਪੇਟ ਦੀ ਗੈਸ ਵਿੱਚ ਤੁਹਾਨੂੰ ਫਾਇਦਾ ਹੋਵੇਗਾ। ਚਿਹਰੇ ਤੇ ਕਾਲੇ ਧੱਬੇ ਧੱਬੇ ਹਨ ਤਾਂ ਇੱਕ ਚਮਚਾ ਵੇਸਣ, ਇੱਕ ਕੁਝ ਕੁਝ ਬੂੰਦਾਂ ਗੁਲਾਬ ਜਲ ਤੇ ਕੁਝ ਬੂੰਦਾਂ ਨਿੰਬੂ ਦੇ ਰਸ ਰਸ ਦੀਆਂ ਮਿਲਾਓ ਤੇ ਇਸ ਦਾ ਇੱਕ ਪੇਸਟ ਬਣਾਓ। ਹਫ਼ਤੇ ਵਿੱਚ ਤਿੰਨ ਵਾਰੀ ਲਗਾਓ, ਚਿਹਰੇ ਦੇ ਦਾਗ ਧੱਬੇ ਘਟਣੇ ਘਟਣੇ ਸ਼ੁਰੂ ਹੋ ਜਾਣਗੇ। ਨੰਬਰ ਛੇ, ਮੂੰਹ ਦੀ ਬਦਬੂ ਲਈ ਇੱਕ ਗਿਲਾਸ ਗੁਨਗੁਨੇ ਪਾਣੀ ਵਿੱਚ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਲਾਓ ਤੇ ਇਸ ਨਾਲ ਗਰਾਰੇ ਕਰੋ। ਇੱਕ ਤਾਂ ਤੁਹਾਡੀ ਜੀਭ ਸਾਫ਼ ਹੋ ਜਾਏਗੀ ਤੇ ਨਾਲ ਤੁਹਾਨੂੰ ਜੋ ਤੁਹਾਡੇ ਮੂੰਹ ਵਿੱਚੋਂ ਬਦਬੂ ਆ ਰਹੀ ਹੈ ਉਸ ਉਹ ਵੀ ਆਉਣੀ ਬੰਦ ਹੋ ਜਾਵੇਗੀ। ਕਾਲੀਆਂ ਕੂਹਣੀਆਂ ਹਨ ਤਾਂ ਤੁਸੀਂ ਇੱਕ ਚਮਚਾ ਨਿੰਬੂ ਦਾ ਰਸ ਲਓ ਤੇ ਨਾਲ ਕੁਝ ਪੀਸੀ ਹੋਈ ਚੀਨੀ ਨਾਲ ਇਸ ਦਾ ਇੱਕ ਪੇਸਟ ਬਣਾਓ ਤੇ ਆਪਣੀਆਂ ਕੂਹਣੀਆਂ ਤੇ ਲਗਾਉਣੀਆਂ ਸ਼ੁਰੂ ਕਰੋ। ਤੁਹਾਨੂੰ ਕੁਝ ਦਿਨਾਂ ਵਿੱਚ ਹੀ ਫਾਇਦਾ ਹੋਵੇਗਾ।
ਅੱਖਾਂ ਹੇਠਾਂ ਕਾਲੇ ਧੱਬੇ ਹਨ ਤਾਂ ਇੱਕ ਚਮਚਾ ਆਲੂ ਦਾ ਰਸ ਲੈ ਕੇ ਉਸ ਦੇ ਵਿੱਚ ਇੱਕ ਇੱਕ ਖੀਰੇ ਦਾ ਰਸ ਪਾਓ ਤੇ ਕੱਪੜੇ ਜਾਂ ਕੋਟਨ ਦੀ ਮਦਦ ਨਾਲ ਆਪਣੇ ਕਾਲੇ ਧੱਬਿਆਂ ਤੇ ਲਗਾਓ। ਤੁਹਾਨੂੰ ਇੱਕ ਜਾਂ ਦੋ ਦਿਨਾਂ ਵਿੱਚ ਹੀ ਆਪਣੇ ਅੱਖਾਂ ਹੇਠਾਂ ਕਾਲੇ ਧੱਬੇ ਘਟਣੇ ਵਿਖਣੇ ਹੋ ਜਾਓ ਹੋ ਜਾਣਗੇ। ਨੰਬਰ ਨੌ, ਹੋਠਾਂ ਨੂੰ ਗੁਲਾਬੀ ਕਰਨ ਲਈ ਇੱਕ ਚਮਚਾ ਹਲਦੀ ਹਲਦੀ ਲਓ ਤੇ ਕੁਝ ਵਿੱਚ ਦੁੱਧ ਤੇ ਬੇਸਣ ਮਿਲਾ ਕੇ ਆਪਣੇ ਬੁੱਲ੍ਹਾਂ ਤੇ ਲਗਾਓ, ਬੁੱਲ੍ਹ ਕੁਦਰਤੀ ਗੁਲਾਬੀ ਬਣ ਜਾਣਗੇ। ਸਰੀਰ ਦੀ ਥਕਾਵਟ ਹੈ ਤਾਂ ਇਹ ਦਸਵਾਂ ਸਾਡਾ ਨੁਕਤਾ ਵਰਤੋ। ਹਰ ਰੋਜ਼ ਦਸ ਤੋਂ ਬਾਰਾਂ ਜਾਂ ਪੰਦਰਾਂ ਬਦਾਮ ਭੇਂ ਲਓ, ਫਿਰ ਇਹਨਾਂ ਨੂੰ ਛਿੱਲ ਕੇ ਖਾਣੀ ਖਾਣੇ ਸ਼ੁਰੂ ਕਰੋ। ਇਸ ਨਾਲ ਸਰੀਰ ਵਿੱਚ ਐਨਰਜੀ ਮਿਲਦੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਨੁਕਤਾ ਵਧੀਆ ਲੱਗਾ ਹੈ। ਪਲੀਜ਼ ਸਾਨੂੰ ਸਪੋਰਟ ਕਰੋ ਜੋ ਅਸੀਂ ਤੁਹਾਡੇ ਲਈ ਵੱਧ ਤੋਂ ਵੱਧ ਨੁਕਤੇ ਲੈ ਕੇ ਆ ਸਕੀਏ। ਧੰਨਵਾਦ।